ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਰੁੱਖ ਸਾਡੇ ਜੀਵਨ ਦਾ ਇੱਕ ਅਹਿਮ ਹਿੱਸਾ ਹਨ। ਜੇਕਰ ਅਸੀਂ ਪੀਣ ਵਾਲੇ ਪਾਣੀ ਦੇ ਸੰਕਟ ਅਤੇ ਵਾਤਾਵਰਣ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਰੁੱਖ ਲਗਾਉਣੇ ਹੀ ਪੈਣਗੇ। ਜਦੋਂ ਤੱਕ ਹਰ ਵਿਅਕਤੀ ਇਸ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਨਹੀਂ ਸਮਝਦਾ ਹੈ, ਇਸ ਸੰਕਟ ਦਾ ਹੱਲ ਅਸੰਭਵ ਹੈ। ਇਸ ਲਈ ਸਾਰਿਆਂ ਨੂੰ ਹਰ ਸਾਲ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਇਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਨਿਆ nangal ਦੇ ਅਜੋਲੀ ਮੋੜ ਵਿਖੇ ਸਥਿਤ Primo Chemical ਕੰਪਨੀ ਵੱਲੋਂ ਬੂਟੇ ਲਗਾਉਣ ਦਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੁਹਿੰਮ ਦੀ ਸ਼ੁਰੂਆਤ ਕਰਨ ਦੇ ਲਈ ਕੰਪਨੀ ਦੇ ਚੰਡੀਗੜ੍ਹ ਸਥਿਤ ਆਫਿਸ ਤੋਂ ਸਾਰੇ ਉੱਚ ਅਧਿਕਾਰੀ ਵੀ ਪਹੁੰਚੇ ਹੋਏ ਸਨ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ HR manager ਸਰਦਾਰ ਰਣਜੀਤ ਸਿੰਘ ਮਰਵਾਹਾ ਨੇ ਕਿਹਾ ਕਿ ਹਰ ਸਾਲ 31 ਜੁਲਾਈ ਨੂੰ ਉਹਨਾਂ ਵੱਲੋਂ ਇਹ ਮੁਹਿੰਮ ਚਲਾਈ ਜਾਵੇਗੀ ਤੇ ਅੱਜ ਉਸ ਮੁਹਿੰਮ ਦੇ ਤਹਿਤ 200 ਰੁੱਖ ਲਗਾਏ ਗਏ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ 500 ਰੁੱਖ ਲਗਾਇਆ ਜਾਵੇਗਾ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਇਹ Primo Chemical Limited ਵੱਲੋਂ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, PCL Plantation Day on 31st of July every year। ਅਸੀਂ ਇਹ ਚੀਜ਼ ਨੂੰ ਐਨਵਾਇਰਮੈਂਟ ਨੂੰ ਮੱਦੇ ਰੱਖਦੇ ਹੋਏ ਅਸੀਂ ਇਹਨੂੰ ਡਰਾਈਵ ਸ਼ੁਰੂ ਕੀਤੀ ਹੈ ਔਰ ਇਹ ਸਾਡਾ ਉਪਰਾਲਾ ਹਰ ਸਾਲ ਇਸ ਦਿਨ ਨੂੰ ਅਸੀਂ ਕਰਦੇ ਰਵਾਂਗੇ। ਅੱਜ ਸਾਡੇ ਕਰੀਬਨ 200 ਕੁ ਬੂਟਾ ਅੱਜ ਅਸੀਂ ਲਾਇਆ ਔਰ ਸਾਡਾ ਇਹ ਹੈ ਕਿ ਇਸ ਹਫਤੇ ਦੇ ਅੰਦਰ ਅੰਦਰ, ਵਿਦਇਨ 1 ਵੀਕ, ਅਸੀਂ ਇਹਨੂੰ ਘੱਟ ਤੋਂ ਘੱਟ 5-600 ਬੂਟਾ ਜ਼ਰੂਰ ਲਾਵਾਂਗੇ ਔਰ ਅਸੀਂ ਇਹ ਹੁਣ ਡਰਾਈਵ ਕਰਦੇ ਰਹਾਂਗੇ। ਮਤਲਬ ਅਲਟੀਮੇਟਲੀ ਸਾਡਾ 2000 ਬੂਟਾ ਲਾਉਣ ਦਾ ਇੱਕ ਹੈਗਾ ਟਾਰਗੇਟ ਹੈ। ਇਹ ਅਸੀਂ ਫੈਕਟਰੀ ਦੇ ਪਹਿਲੇ ਅਸੀਂ ਲਾ ਰਹੇ ਹਾਂ, ਫਿਰ ਅਸੀਂ ਆਲੇ ਦੁਆਲੇ ਵੀ ਇਹ ਡਰਾਈਵ ਨੂੰ ਕੰਟੀਨਿਊ ਕਰਾਂਗੇ।
ਫੈਕਟਰੀ ਦੇ ਕਿਹੜੇ ਕਿਹੜੇ ਏਰੀਆ 'ਚ ਲਗਾਏ ਗਏ ਤੇ ਕਿਹੜੇ ਕਿਹੜੇ ਕੰਪਨੀ ਦੇ ਅਧਿਕਾਰੀ ਆਏ ਸੀ?
ਅਸੀਂ ਇਹ ਲਾਇਆ ਜੀ, ਜਿਹੜਾ ਸਾਡੇ ਨਵੇਂ ਪਲਾਂਟੇਸ਼ਨ ਏਰੀਆ ਗ੍ਰੀਨ ਬੈਲਟ ਅਸੀਂ ਹੁਣ ਨਵੀਂ ਬਣਾਈ ਹੈਗੀ ਹੈ, ਜਿਹੜੇ ਸਾਡੇ ਦੋ ਨਵੇਂ ਪਲਾਂਟ ਆਏ ਹੈ, ਐਲੂਮੀਨੀਅਮ ਕਲੋਰਾਈਡ ਪਲਾਂਟ ਔਰ ਸਟੇਬਲ ਬਲੀਚਿੰਗ ਪਾਊਡਰ ਪਲਾਂਟ। ਇਹਨਾਂ ਦੋਨਾਂ ਪਲਾਂਟਾਂ ਦੇ ਵਿਚਕਾਰ ਅਸੀਂ ਨਵਾਂ ਏਰੀਆ ਤਿਆਰ ਕੀਤਾ ਹੈ। ਉੱਥੇ ਹੀ ਸਾਰੇ ਵ੍ਰਿਕਸ਼ਾਰੋਪਣ ਕੀਤਾ ਗਿਆ ਹੈ ਔਰ ਕੰਪਨੀ ਦਾ ਉੱਚ ਅਧਿਕਾਰੀ ਵੀ ਸਾਰੇ ਆਏ ਸੀਗੇ, ਸਾਡੇ ਮਾਨਨੀय ਐਮਡੀ ਸਾਹਿਬ, ਚੇਅਰਮੈਨ ਸਾਹਿਬ, ਈਡੀ ਸਾਹਿਬ, ਹੋਰ ਕੰਪਨੀ ਦੇ ਜਿੰਨੇ ਵੱਡੇ ਆਫਸਰਸ ਹੈਗੇ ਨੇ, ਸਾਰੇ ਆਏ ਸੀਗੇ ਔਰ ਹੈੱਡ ਆਫਿਸ ਤੋਂ ਵੀ ਸਾਰੇ ਸਾਡੇ ਕੁਲੀਗਸ ਜਿੰਨੇ ਵੀ ਸੀਗੇ, ਸਾਰੇ ਸੀਨੀਅਰ ਆਫਸਰਸ ਆਏ ਨੇ, ਸਾਰਿਆਂ ਨੇ ਇਹਦੇ 'ਚ ਹਿੱਸਾ ਲਿਆ ਔਰ ਸੀਨੀਅਰ ਮਤਲਬ ਚੇਅਰਮੈਨ ਸਾਹਿਬ ਦੇ ਔਰ ਐਮਡੀ ਸਾਹਿਬ ਦੀ ਔਰ ਈਡੀ ਸਾਹਿਬ ਦੀ ਮੈਡਮ ਵੀ ਨਾਲ ਆਈ ਸੀਗੇ ਇਸ ਮੌਕੇ ਤੇ, ਇਸ ਮੌਕੇ ਨੂੰ ਹੋਰ ਅੱਛਾ ਕਰਨ ਵਾਸਤੇ। ਹੋਰ ਸਾਰੇ EMPLOYEES ਦੀ ਸੁੱਖ ਸ਼ਾਂਤੀ ਵਾਸਤੇ, ਕੰਪਨੀ ਦੇ ਅਦਾਰੇ ਵਾਸਤੇ ਸੁੱਖ ਸ਼ਾਂਤੀ ਵਾਸਤੇ, ਹੋਰ ਆਲੇ ਦੁਆਲੇ ਵਾਸਤੇ ਅਸੀਂ ਕੰਪਨੀ ਨੇ ਇੱਕ ਭੰਡਾਰਾ ਵੀ ਆਯੋਜਨ ਕੀਤਾ ਹੈ ਅੱਜ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਰੇ EMPLOYEES ਨੇ ਔਰ ਚਾਹੇ ਉਹ ਪਰਮਨੈਂਟ ਹੋਣ, ਕੈਜੂਅਲਸ ਹੋਣ ਔਰ ਫਲੋਟ ਐਕਟਿਵ EMPLOYEE ਸਾਰੇ ਆਏ। ਆਲੇ ਦੁਆਲੇ ਵੀ ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਅਸੀਂ ਆਮੰਤਰਿਤ ਕੀਤਾ ਹੈ। ਹੋਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੀ ਐਸਡੀਓ ਸਾਹਿਬ ਔਰ ਐਕਸੀਅਨ ਸਾਹਿਬ ਨੇ ਵੀ ਆ ਕੇ ਇਸ ਮੌਕੇ ਦੇ ਉੱਤੇ ਵ੍ਰਿਕਸ਼ਾਰੋਪਣ ਕੀਤਾ ਔਰ ਸਾਰਿਆਂ ਨੇ ਕਾਫੀ ਇਸ ਉਪਰਾਲੇ ਨੂੰ ਸਰਾਹਨਾ ਕੀਤੀ ਹੈ। ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਟਾਈਮ ਕੱਢ ਕੇ, ਸਮੇਂ ਕੱਢ ਕੇ ਆਏ, ਸਾਰੇ ਮੇਰੇ ਪੱਤਰਕਾਰ ਵੀਰ। ਔਰ ਅਸੀਂ ਇਹ Primo Chemical ਲਿਮਟਿਡ ਬਿਲਕੁਲ ਪ੍ਰਤੀਬੱਧ ਹੈਗੀ ਹੈ ਐਨਵਾਇਰਮੈਂਟ ਵਾਸਤੇ ਕਿ ਅਸੀਂ ਐਨਵਾਇਰਮੈਂਟ ਨੂੰ ਲੈ ਕੇ ਜੋ ਵੀ ਸਾਡੇ ਕੋਲ ਹੋ ਪਾਇਆ ਉਪਰਾਲਾ, ਅਸੀਂ ਇਹਨੂੰ ਆਉਣ ਵਾਲੇ ਟਾਈਮ ਵਿੱਚ ਵੀ ਪੂਰਾ ਕਰਦੇ ਰਵਾਂਗੇ।